ਇੱਕ ਸੌ ਅਠਾਹਠ ਜੋ ਪਿਛਲੇ ਦਿਨੀ ਦਰਜ ਕੀਤੀ ਗਈ, ਉਹਦੇ ਵਿੱਚ ਅੱਜ
ਲਾ ਦੋ ਚਾਰ ਬੰਦੇ।
ਯਾਰ ਕੀ ਕਰੇ
ਸਿੱਟ ਵੱਲੋਂ ਜਿਨ੍ਹਾਂ ਅਧਿਕਾਰੀਆਂ ਨੂੰ ਸਮਨ ਕੀਤਾ ਗਿਆ ਉਹਨਾਂ ਦੇ ਬਿਆਨ ਰਿਕਾਰਡ ਕਰਨ ਵਾਸਤੇ,
ਓਏ ਕੈਮਰਾ ਪਿੱਛੇ ਯਾਰ ਕੈਮਰਾ
ਕੀ ਕਰੀ
ਉਹਨਾਂ ਸਾਰਿਆਂ ਦੇ ਬਿਆਨ ਦਰਜ ਕਰਾਉਣ ਵਾਸਤੇ ਅੱਜ ਉਹ ਸਾਰੇ ਅਧਿਕਾਰੀ ਨਾਲ ਸਾਡੇ ਉਹ ਆਏ ਨੇ। ਇਹ ਮੌਜੂਦਾ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਇਹ ਸਾਰੇ ਅਧਿਕਾਰੀ ਜਿਹੜੀ ਮੁੱਢਲੀ ਪੜਤਾਲ ਈਸ਼ਰ ਸਿੰਘ ਦੀ ਜਿਹੜੀ ਆ ਕਮਿਸ਼ਨ ਨੇ ਜਿਹੜੀ ਰਿਪ- ਪੜਤਾਲ ਕੀਤੀ ਸੀ, ਉਹਦੇ ਵਿੱਚ ਵੀ ਇਹਨਾਂ ਦੇ ਸਾਰਿਆਂ ਦੇ ਬਿਆਨ ਉਦੋਂ ਦਰਜ ਕਰਵਾਏ ਗਏ ਸੀ। ਉਸੇ ਸਬੰਧ ਵਿੱਚ ਅੱਜ ਜਿਹੜੀ ਸੌ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਦੀ ਇਨਵੈਸਟੀਗੇਸ਼ਨ 'ਚ ਫਰਦਰ ਜਿਹੜਾ ਸਿੱਟ ਨੇ ਇਹਨਾਂ ਦੇ ਦੁਬਾਰਾ ਜਿਹੜੇ ਬਿਆਨ ਰਿਕਾਰਡ ਕਰਨ ਵਾਸਤੇ ਅੱਜ ਇਹਨਾਂ ਨੂੰ ਇੱਥੇ ਦਫ਼ਤਰ ਵਿੱਚ ਜਿਹੜਾ ਉਹ ਸੱਦਿਆ ਤੇ ਸਾਰੇ ਮੁਲਾਜ਼ਮ ਅੱਜ ਹਾਜ਼ਰ ਨੇ ਤੇ ਜਿਹੜੇ ਇਹਨਾਂ ਉਦੋਂ ਈਸ਼ਰ ਸਿੰਘ ਉਹਨਾਂ ਦੀ ਪੜਤਾਲ ਰਿਪੋਰਟ 'ਚ ਜਿਹੜੇ ਬਿਆਨ ਦਿੱਤੇ ਸੀ, ਅੱਜ ਉਹੀ ਬਿਆਨ ਇਹਨਾਂ ਦੁਬਾਰਾ ਦਰਜ ਕਰਵਾਉਣੇ ਨੇ।
ਕਿੰਨੇ ਲੋਕਾਂ ਦੇ ਬਿਆਨ ਦਰਜ ਕਰਾਉਣਾ ਹੈ?
ਇਹ ਅੱਜ ਤਕਰੀਬਨ ਸੱਤ ਜਾਣੇ ਨੇ ਤੇ ਜਿਹੜੇ ਮੌਜੂਦਾ ਸਾਡੇ ਜਿਹੜੇ EMPLOYEES ਨੇ ਉਹ ਤੇ ਸਾਰੇ ਆਏ ਨੇ। ਹੁਣ ਬਾਕੀ ਤੇ ਇਨਵੈਸਟੀਗੇਸ਼ਨ ਦਾ ਮੈਟਰ ਆ, ਸਿੱਟ ਨੂੰ ਕਿਹਨੂੰ ਕਿਹਨੂੰ ਸਮਨ ਇਹਨਾਂ ਕੀਤੇ ਆ, ਜਿਹੜੇ ਕੋਈ ਰਿਟਾਇਰ ਹੋ ਗਿਆ ਉਹ ਕੋਈ ਆਉਂਦਾ ਕਿ ਨਹੀਂ ਆਉਂਦਾ, ਉਹ ਤੇ ਫਰਦਰ ਅੱਜ
ਸਿਆਲੀ ਸਾਹਿਬ, ਜਿਹੜੇ ਮੌਜੂਦਾ ਅਧਿਕਾਰੀ ਨੇ ਜਾਂ ਅਸੀਂ ਕਹੀਏ ਕਿ ਸਕੱਤਰ ਪੱਧਰ ਦੇ, ਉਹਨਾਂ ਨੂੰ ਵੀ ਕਿਸੇ ਨੂੰ ਸਮਨ ਕੀਤਾ ਗਿਆ?
ਦੇਖੋ, ਜਿਹੜੀ ਈਸ਼ਰ ਸਿੰਘ ਹੋਣਾ ਦੀ ਜਦੋਂ ਪੜਤਾਲ ਹੋਈ ਆ, ਉਦੋਂ ਜਿਹੜੇ ਜਿਨ੍ਹਾਂ ਅਧਿਕਾਰੀਆਂ ਦੇ ਜਿਹੜੇ ਆ ਬਿਆਨ ਲਏ ਗਏ, ਉਹਨਾਂ ਨੂੰ ਹੀ ਜਿਹੜਾ ਉਹ ਅੱਜ ਦੁਬਾਰਾ ਸਮਨ ਕੀਤਾ ਗਿਆ।
ਤੇ ਜਿਨ੍ਹਾਂ ਦੀ ਰਿਪੋਰਟ ਦੀ ਗੱਲ SGPC ਹਮੇਸ਼ਾ ਕਰਦੀ ਹੈ।
ਬਿਲਕੁਲ ਜੀ, ਬਿਲਕੁਲ। ਉਹ ਪਹਿਲੋਂ ਵੀ ਜਿਹੜੀ ਪੜਤਾਲ ਹੋਈ ਆ ਈਸ਼ਰ ਸਿੰਘ ਹੋਣਾ ਦੀ, ਤੇ ਉਹ ਸਾਰੀ ਜਨਤਕ ਆ ਪੜਤਾਲ, ਤੇ ਉਹਨਾਂ ਦੇ ਵਿੱਚ ਹੀ ਅਧਿਕਾਰੀਆਂ ਨੇ ਉਦੋਂ ਵੀ ਬਿਆਨ ਦਿੱਤੇ ਸੀ ਤੇ ਅੱਜ ਵੀ ਜਿਹੜੇ ਸਿੱਟ ਨੇ ਇਹਨਾਂ ਨੂੰ ਬਿਆਨ ਰਿਕਾਰਡ ਕਰਨ ਵਾਸਤੇ ਦੁਬਾਰਾ ਸੱਦਿਆ।
ਠੀਕ।
ਵੱਖ-ਵੱਖ ਜਿਹੜੇ ਆ ਸੀਟਾਂ ਤੇ ਤੇ ਇਹਨਾਂ ਤੇ ਜਿਹੜਾ ਉਹ ਰਿਕਾਰਡ ਹੀ ਉਦੋਂ ਵੀ ਜਿਹੜਾ ਈਸ਼ਰ ਸਿੰਘ ਦੀ ਰਿਪੋਰਟ ਵਿੱਚ ਆਪਣਾ ਦਿੱਤਾ ਸੀ, ਨਾਲ ਸਟੇਟਮੈਂਟ ਦਿੱਤੀ ਸੀ, ਤੇ ਸੇਮ ਹੀ ਸਟੇਟਮੈਂਟ ਇਹਨਾਂ ਦੀ ਅੱਜ ਵੀ ਉੱਥੇ ਰਿਕਾਰਡ ਹੋਣੀ ਹੈ ਤੇ ਉਹ ਤੇ ਸਾਰਾ ਆਲਰੇਡੀ ਜਨਤਕ ਆ। ਅਸੀਂ ਤੇ ਸਾਰਾ ਵੈਬਸਾਈਟ ਉੱਪਰ ਜਿਹੜੀ ਆ ਉਹ ਈਸ਼ਰ ਸਿੰਘ ਹੋਣਾ ਦੀ ਰਿਪੋਰਟ ਤੇ ਸਾਰੀ ਪਬਲਿਕਲੀ ਹੈਗੀ ਹੈ।
ਟੋਟਲ ਕਿੰਨੇ ਸਰ ਅੱਜ ਆਏ ਨੇ?
ਉਹ ਅੱਜ ਟੋਟਲ ਸੱਤ ਜਾਣੇ ਆਏ ਆ ਜਿਹੜੇ ਮੌਜੂਦਾ ਮੈਂਬਰ ਨੇ, ਜਿਹੜੇ ਮੌਜੂਦਾ ਸਾਡੇ EMPLOYEE ਨੇ, ਰਿਟਾਇਰ ਨਹੀਂ, ਜਿਹੜੇ ਆਲਰੇਡੀ ਇਨ ਸਰਵਿਸ ਨੇ।